ਸਤਿ ਸ਼੍ਰੀ ਅਕਾਲ ਸਾਰਿਆਂ ਤੁਹਾਡਾ ਸਵਾਗਤ ਹੈ ਸਾਡੇ YouTube channel Buttar Vlogs ਤੇ। ਤਾਂ ਅੱਜ ਹੈਗੇ ਆ ਕਰਵਾ ਚੌਥ ਦੇ ਵਰਤ, ਤਾਂ ਮੈਂ ਵੀ ਰੱਖਿਆ ਹੈਗਾ ਤੇ ਮੰਮਾ ਨੇ ਵੀ ਰੱਖਿਆ ਹੈਗਾ। ਤਾਂ ਇੱਥੇ ਮਹਿੰਦੀ ਵੀ ਲਾਈ ਆ ਤੇ ਆਹ ਮੈਂ ਲੈ ਕੇ ਆਇਆ ਸੀ ਕੱਲ ਗਜਰੇ। ਤਾਂ ਹੁਣ ਆ ਮੰਮਾ ਦੀ ਵੀ ਦਿਖਾਉਣੀ, ਵਿੱਕੀ ਨੇ ਲਾਈ ਆ ਮੰਮਾ।
ਲਾਈ ਆ, ਆ ਵਿੱਕੀ ਨੇ ਲਾਈ ਆ।
ਆਹ ਮੇਰੇ ਵਿੱਕੀ ਨੇ ਲਾਈ ਆ, ਪਤਾ ਨਹੀਂ ਕੀ ਆ, ਮੈਂ ਆਪ ਲਾਈ ਆ ਤੇ ਇੱਧਰ ਵੀ ਵਿੱਕੀ ਨੇ ਲਾਈ ਆ। ਆਹ ਸੋਹਣੀ ਲੱਗੀ ਆ, ਆ ਦੇਖੋ। ਤੇ ਆ ਪਿੱਛੇ ਮੈਂ ਲਾਈ ਆ ਬੈਕ ਸਾਈਡ ਆ ਵਾਲੇ। ਤਾਂ ਹੁਣ ਚਲੋ ਕਰਦੇ ਆ ਆਪਾਂ ਹੁਣ।
ਦਿਖਾਵਾਂਗੇ ਸਾਰੇ ਸਾਈਡ ਦਾ ਸੀ।
ਹੋਰ ਪੂਰੇ ਦਿਨ ਅੱਜ ਫੋਨ ਮੇਰੇ ਕੋਲ ਹੀ ਆ।
ਦਿਖਾ ਬੀਬੀ ਵਾਹ।
ਚਲੋ ਆਪਾਂ ਬਾਹਰ ਜਾਣਾ। ਇੱਥੇ ਪਾਪਾ ਹਮ ਆ ਇੱਥੇ ਬੀਬੀ ਵਲੌਗ।
ਰਾਤ ਤਾਂ ਬੁਲਾਇਆ ਨਹੀਂ, ਤੜਕੇ ਵਰਤ ਰੱਖਦੇ ਆ।
ਮੈਂ ਦੇ ਕੱਪੜੇ ਚੇਂਜ ਕਰ ਲਿਆ, ਤਾਂ ਹੁਣ ਆਪਾਂ ਅਹ, ਕੁੱਜੀਆਂ ਨੂੰ ਪਾਣੀ ਨਾਲ ਭਰਾਂਗੇ। ਤਾਂ ਮੈਂ ਲਿਪ ਬਾਮ ਲਾਈ ਸੀ, ਬਲ ਪਿੰਕ ਪਿੰਕ ਹੋ ਗਿਆ। ਦੇਖੋ ਹੁਣ ਆਪਾਂ ਬੰਨਦੇ ਹਾਂ ਖੰਭਣੀਆਂ ਚਾਰ,
ਦੋ ਤੇਰਵਾਂ।
ਦੋ ਦੋ ਹੁੰਦੀਆਂ।
ਹਮ।
ਹਮ।
ਪਹਿਲੇ ਵਰਤ ਦੇ ਬਾਰਾਂ ਕਰੋਏ ਹੁੰਦੇ ਆ।
ਹੁਣ ਕਿੰਨਵਾਂ
ਇਹ ਊਂ ਤਾਂ ਵੈਸੇ ਤਾਂ ਸ਼ਹਿਰ 'ਚ ਤਾਂ ਡਿਜ਼ਾਈਨਦਾਰ ਮਿਲ, ਪਰ ਇਹ ਸਾਡੇ ਪਿੰਡ 'ਚ ਘੁਮਿਆਰ ਆ, ਉਹ ਦੇ ਕੇ ਜਾਂਦੇ ਆ।
ਹੁਣ ਕਿੰਨਵਾਂ ਤੁਹਾਡਾ ਮਾ ਤੁਹਾਡਾ ਕਿੰਨਵਾਂ ਵਰਤ ਆ ਹੁਣ?
ਮੇਰਾ ਜਿੰਨੇ ਸਾਲ ਮੇਰੇ ਵਿਆਹ ਨੂੰ ਹੋ ਗਏ, ਦੋ ਹਜ਼ਾਰ ਸੱਤ ਤੋਂ ਲੈ ਕੇ।
ਚੌਦਾਂ ਸਾਲ ਹੋ ਗਏ। ਤਾਂ ਹੁਣ ਇਹ ਚ ਬਣਾਂਗੇ। ਮੈਂ ਆਹ ਵਾਲੀ ਲਊਂਗਾ,
ਜੇ ਮਰਜ਼ੀ ਲੈ ਲਓ।
ਆਹ ਤੇ ਡਿਜ਼ਾਈਨ ਬਣਿਆ ਹੋਇਆ। ਹੁਣ ਆਪਾਂ ਇੱਥੇ ਵੱਡਾ ਕਿਤੇ ਹੁਣ ਇੱਧਰ ਨੂੰ।
ਖੰਭੜੇ ਕਦੋਂ ਬੰਦ ਹੁੰਦੇ ਆ?
ਸ਼ਗਨ ਹੁੰਦਾ ਇਹ, ਚੰਗੀ ਹੁੰਦੀ ਆ।
ਗਈ ਜ਼ਿਆਦਾ ਕੋਈ ਪਾਣੀ ਪੀ ਜਾਂਦੀ ਆ।
ਪਾਣੀ ਸਾਡੇ ਵਿੱਚ ਵੀ ਪਾਣੀ
ਪਾਣੀ ਭਰ ਲਿਆ ਸੀ। ਲੂਸੀ ਦਾ ਪਿਆ ਬਾਹਰ।
ਲੂਸੀ ਰਾਤ ਵਧੀਆ ਬੈਠੀ ਵਿੱਚ।
ਇਹ ਮੈਂ ਆਪ ਲਾਈ, ਪਤਾ ਨਹੀਂ ਕਿਵੇਂ ਲੱਗੀ। ਇਸ ਹੁਣ ਆ ਗਿਆ ਕਹਾਣੀ ਵਾਲੇ, ਤਾਂ ਆਪਾਂ ਹੁਣ ਸੁਣਦੇ ਹਾਂ ਕਹਾਣੀ।
ਇੱਕ ਰਾਜਾ ਸੀ, ਉਹਦੇ ਸੱਤ ਪੁੱਤ ਸੀ। ਸੱਤਾਂ ਪੁੱਤਾਂ ਮਗਰੋਂ ਇੱਕ ਵੀਰਨ ਬੇਟੀ ਸੀ। ਉਹਦਾ ਛੋਟੀ ਜਿਹੀ ਦਾ ਵਿਆਹ ਕਰਤਾ। ਜਦੋਂ ਵਿਆਹ ਕਰਤਾ, ਮੂਹਰੇ ਆ ਗਿਆ ਕਰਗੇ ਦਾ ਵਰਤ। ਕਹਿੰਦੀ, ਮਾਂ, ਮੈਂ ਵੀ ਵਰਤ ਰੱਖਣਾ। ਉਹਦੀ ਪੁੱਤ ਤਾਂ ਰੱਖਿਆ ਨਹੀਂ ਜਾਣਾ। ਕਹਿੰਦੀ, ਨਾ ਮਾਂ, ਮੈਂ ਰੱਖ ਲੂੰਗੀ। ਉਹਦੀ ਮਾਂ ਨੇ ਵਰਤ ਰਖਾਤਾ, ਖੇਡਦੀ ਤੁਰੀ ਫਿਰਦੀ ਰਹੀ। ਜਦੋਂ ਹੋਇਆ ਚਾਹਾਂ ਵੇਲਾ, ਲੱਗੀ ਰੋਣ, ਹਾਏ ਭੁੱਖ ਲੱਗੀ ਹੈ ਤੇ ਲੱਗੀ ਹੈ। ਉਹਦੀ ਮਾਂ ਦੀ ਪੰਡਤਨੀ ਸੱਦ ਲਓ ਵੀ ਕਹਾਣੀ ਸੁਣ ਕੇ ਤੇ ਵੀ ਚਾਹ ਪਾਣੀ ਪਿਆ ਦਿਆਂਗੇ। ਚੱਲ ਉਹਨਾਂ ਨੇ ਸੱਦ ਲਈ, ਕਹਾਣੀ ਸੁਣ ਲਈ। ਸੁਣ ਕੇ ਕਹਾਣੀ ਨੇ ਚਾਹ ਪਿਆਤੀ, ਦੁੱਧ ਪਿਆਤਾ, ਕੁੜੀ ਖੇਡਦੀ ਤੁਰੀ ਫਿਰਦੀ ਰਹੀ। ਜਦੋਂ ਖੇਡਦੀ ਤੁਰੀ ਫਿਰਦੀ ਰਹੀ, ਫੇਰ ਹੋਇਆ ਰੋਟੀ ਵੇਲਾ, ਆਥਣੇ ਫੇਰ ਲੱਗ ਗਈ ਰੋਣ, ਹਾਏ ਭੁੱਖ ਲੱਗੀ ਹਾਏ ਤੇ ਲੱਗੀ ਹੈ। ਉਹਦੇ ਭਰਾ ਦੇ ਮਾਂ, ਸਾਡੇ ਸੱਤਾਂ ਭਰਾਵਾਂ ਦੀ ਇੱਕ ਭੈਣ ਹੈ, ਜਿਹਨੂੰ ਕੁਛ ਹੋ ਗਿਆ ਸੀ ਕੀ ਕਰਾਂਗੇ? ਤੇ ਰੋਹੀ ਬੀਆਬਾਨ ਚ ਜਾ ਕੇ ਅਸੀਂ ਅੱਗ ਮਚਾਉਣੇ, ਮੂਹਰੇ ਤਾਣ ਦਾ ਕੰਬਲ, ਤੂੰ ਕਦੀ ਚੰਦਰਮਾ ਚੜ ਗਿਆ ਕਿ ਚੰਗਾ। ਉਹਨਾਂ ਰੋਹੀ ਬੀਆਬਾਨ ਚ ਜਾ ਕੇ ਅੱਗ ਮਚਾਤੀ, ਮੂਹਰੇ ਤਾਣ ਤਾਂ ਕੰਬਲ। ਇੱਕ ਭਰਾ ਆ ਕੇ ਆਦਾ, ਭੈਣੇ, ਕਿ ਚੰਦਰਮਾ ਚੜ ਗਿਆ, ਅਰਘ ਦੇ ਦੇ। ਉਹਦੀ ਮਾਂ ਦੀ ਪੁੱਤ ਅਰਘ ਦੇ ਦੇ। ਕਹਿੰਦੀ, ਜੇ ਭਾਬੀਆਂ ਨੀ ਦਿੰਦੀਆਂ ਅਰਘ, ਮੈਂ ਤਾਂ ਨਹੀਂ ਦਿੰਦੀ। ਕਹਿੰਦੀ, ਇਹਨਾਂ ਦਾ ਕੀ ਪਤਾ ਬਗਾਨੀਆਂ ਧੀਆਂ ਦਾ ਕਦੋਂ ਦੇਣਗੀਆਂ, ਤੂੰ ਅਰਘ ਦੇ ਦੇ। ਉਹ ਅਰਘ ਦੇਣ ਚੜ ਗਈ, ਉਹਦੀ ਮਾਂ ਨੇ ਉਹਦੀ ਥਾਲ ਪਰੀ ਕੇ ਰੱਖਤਾ। ਪਹਿਲੀ ਬੁਰਕੀ ਪਈ ਛਿੱਕ ਵੱਜੀ, ਦੂਜੀ ਬੁਰਕੀ ਪਈ ਵਾਲ ਨਿਕਲਿਆ, ਤੀਜੀ ਬੁਰਕੀ ਪਈ ਰਾਜੇ ਦੇ ਬੇਟੇ ਦਾ ਕਾਲ ਨਿਕਲਿਆ। ਜੋ ਕਾਲ ਨਿਕਲਿਆ, ਉਹਦੀ ਮਾਂ ਨੇ ਰੋਟੀ ਫੜ ਲਈ, ਫੜ ਕੇ ਰੋਟੀ ਨੱਪਤੀ, ਫੜ ਮਹਿੰਦੀ ਦੇਤੀ, ਸੂਈਆਂ ਦੇ ਤੀਆਂ। ਕਹਿੰਦੀ, ਪੁੱਤ, ਮਹਿੰਦੀ ਲਾਉਂਦੀ ਜਾਈਂ, ਕੰਡੇ ਕੱਢਦੀ ਜਾਈਂ, ਕੋਈ ਤਾਂ ਤੈਨੂੰ ਬੁੱਢ ਸੁਹਾਗਣ ਆਖੂਗੀ ਆ ਕਿ ਚੰਗਾ। ਪਹਿਲੀ ਉਤਰੀ, ਕਹਿੰਦੀ, ਚੰਦ ਨੇ ਇੱਥਾਂ ਫੋਟ ਭਾਈ ਦਾ ਸਾਗ ਵਰਤਣੀ ਜਾ ਆਪਣੇ ਸੱਤ ਕੀ ਭਾਲਦੀ।
ਪੰਜ ਉਤਰੀਆਂ, ਪੰਜਾਂ ਨੇ ਇਵੇਂ ਜਿਵੇਂ ਆਖਿਆ।
ਹੂੰ।
ਛੇਵੀਂ ਉਤਰੀ, ਕਹਿੰਦੀ ਲੈ ਭੈਣੇ, ਮੇਰੇ ਨਾਲ ਮੇਰੀ ਵੱਡੀ ਭੈਣ ਉਤਰੂਗੀ, ਉਹਦੇ ਚਰਨ ਨਾ ਛੱਡੀ, ਉਹ ਬੱਡੂ ਖਾਊ ਕਰੂ।
ਹੂੰ।
ਕਹਿੰਦੀ ਚੰਗਾ। ਕਹਿੰਦੀ ਉਹ ਤੈਨੂੰ ਰੰਡ ਦੇ ਦੇ, ਸਾਗ ਦੇ ਦੇ।
ਹੂੰ।
ਚੱਲ ਉਹਨੇ ਚਰਨ ਫੜ ਲਏ, ਉੱਤਰਦੀ ਵੱਡੂ ਖਾਊ ਕਰੀ ਗਈ।
ਹੂੰ।
ਜਦੋਂ ਉਹ ਵੱਡੂ ਖਾਊ ਕਰੀ ਗਈ, ਕਹਿੰਦੇ ਇਹਨੂੰ ਸਾਗ ਤਾਂ ਦੇਣੇ, ਇਹਨੂੰ ਬਾਰਾਂ ਸਾਲ ਦਾ ਡੰਡ ਲਾ ਦਿੰਦੀ।
ਹੂੰ।
ਉਹਨੇ ਬਾਰਾਂ ਸਾਲ ਦਾ ਡੰਡ ਲਾਤਾ।
ਹੂੰ।
ਗਾਂਹ ਗਈ, ਰਾਜੇ ਨੂੰ ਚੱਕਣ ਲੱਗੀ, ਕਹਿੰਦੀ ਮੈਂ ਤਾਂ ਨਹੀਂ ਚੱਕਣ ਦਿੰਦੀ।
ਹੂੰ।
ਪਰ ਸੌਰ ਤੂੰ ਇਹ ਤੋਂ ਕੀ ਕਰਾਵੇਂਗੀ, ਪਈ ਮਿੱਟੀ ਸੜ ਜੂਗੀ। ਕਹਿੰਦੀ ਨਾ, ਮੈਂ ਤਾਂ ਨਹੀਂ ਚੱਕਣ ਦਿੰਦੀ।
ਹੂੰ।
ਉਹਨੇ ਚੱਕਣ ਨਾ ਦਿੱਤਾ, ਰਾਜੇ ਨੇ ਕੱਚਾ ਧੌਲਰ ਚਣਾਤਾ, ਆਲਾ ਰਖਾਤਾ ਜਿਹਦੇ ਵਿੱਚ ਦੀ ਸੂਟ ਦੀ ਗੁੱਲੀ ਲੰਘ ਜਾ ਕਰੇ, ਪਾਣੀ ਦਾ ਕਰੂਆ ਲੰਘ ਜਾ ਕਰੇ।
ਹੂੰ। ਹੂੰ।
ਰਾਜੇ ਦਾ ਨੌਕਰ ਫੜਾ ਜਾ ਕਰੇ, ਉੱਠ ਕੇ ਕਾਵਾਂ ਚਿੜੀਆਂ ਨੂੰ ਪਾ ਦਿੰਦੀ ਸੀ।
ਹੂੰ।
ਜਦੋਂ ਬਾਰ੍ਹਵਾਂ ਵਰਤ ਆਇਆ ਤੇ ਰਾਜੇ ਦਾ ਨੌਕਰ ਫੜਾ ਗਿਆ, ਉੱਠ ਕੇ ਕਾਵਾਂ ਚਿੜੀਆਂ ਨੂੰ ਪਾਉਣ ਲੱਗੀ।
ਹੂੰ। ਹੂੰ।
ਆਉਂਦੀ ਨੂੰ ਰਾਮ ਰਾਮ ਕਰਦਾ ਬੈਠਾ ਹੋ ਗਿਆ।
ਹੂੰ।
ਕਹਿੰਦਾ ਤੂੰ ਕੌਣ? ਕਹਿੰਦੀ ਮੈਨੂੰ ਬਾਰਾਂ ਸਾਲ ਹੋ ਗਏ ਇੱਥੇ ਰਹਿੰਦੀ ਨੂੰ।
ਹੂੰ।
ਜਦੋਂ ਹਾਂ ਆਖਿਆ ਬਾਰਾਂ ਸਾਲ ਹੋ ਗਏ ਇੱਥੇ ਰਹਿੰਦੀ ਨੂੰ, ਰੋਸ਼ਨੀਆਂ ਲੱਗ ਗਈਆਂ, ਰਾਤ ਸਾਰ ਪਾਸਾ ਲੱਗ ਗਈ ਖੇਡਣ।
ਹੂੰ।
ਤੇ ਰਾਜੇ ਦਾ ਨੌਕਰ ਆਇਆ, ਰਾਜਾ ਜੀ ਤੇਰੇ ਨੂੰਹ ਕੋਲ ਕੀ ਆਦਮੀ ਹੈ? ਕਹਿੰਦਾ ਉੱਥੇ ਤਾਂ ਚਿੜੀ ਨਾਲ ਫੜ ਕੇ ਉੱਥੇ ਆਦਮੀ ਕਿੱਥੋਂ ਆ ਗਿਆ?
ਹੂੰ।
ਕਹਿੰਦਾ ਨਹੀਂ, ਜਾ ਕੇ ਦੇਖ ਲਾ।
ਹੂੰ।
ਜਦੋਂ ਆ ਕੇ ਦੇਖਿਆ, ਉਸ ਦੀ ਨੂੰਹ, ਉਸ ਦਾ ਪੁੱਤ ਵੀ ਵਿਚਾਰਾ ਕਿੱਥੇ
ਸਾਰੇ ਇਕੱਠੇ ਥੋੜ੍ਹੇ ਰੱਖ ਲਵਾਂ।
ਚੁੰਨੀ ਦੇ ਲੜ ਬੰਨੇ।
ਚੁੰਨੀ ਨਾਲ ਬੰਨ ਲਾ।
ਤੂੰ ਕੁੜੀ ਹੈ।
ਨਹੀਂ ਲਾਉਣੇ ਤੂੰ
ਆ ਮੈਂ ਮੁਰਗੀ ਲੈ ਜਾਂਦੀ, ਚੰਗਾ।
ਹਾਂਜੀ, ਹਲੋ। ਹੋਰ ਆਂਟੀ ਚਾਹ?
ਨਾ, ਚਾਹ ਬਸ ਮਾਰੇ ਪਾਉਣਾ।
ਇਹ ਫਿਰ
ਤੜਕਾ ਦੀ ਸੌਸ।
ਉਹ ਪਾਉਣਗੇ ਵੀ ਕਾ ਕੇ।
ਠੀਕ ਆ, ਹਾਂਜੀ, ਕੋਈ ਨਾ। ਤਾਂ ਹਾਂਜੀ, ਆਪਾਂ ਸ਼ਾਮ ਵਾਸਤੇ ਬਣਾ ਰਹੇ ਸੀ ਕੜਾਹੀ ਪਨੀਰ ਤੇ ਹੁਣ ਆਪਾਂ ਸਮਾਨ ਭੁੰਨੀ ਜਾਂਦੇ ਆ, ਪਿਆਜ਼ ਆ, ਟਮਾਟਰ ਆ, ਹਰੀ ਮਿਰਚ ਆ, ਸੁੱਕੀ ਲਾਲ ਮਿਰਚ, ਤੇਜ਼ ਪੱਤਾ। ਹੁਣ ਆਪਾਂ ਪਾਤੀ ਕਾਲੀ ਮਿਰਚ। ਹੁਣ ਆਪਾਂ ਇਹਨੂੰ ਸਵਾਰ ਕੇ ਭੁੰਨ ਕੇ ਫਿਰ ਗ੍ਰਾਈਂਡ ਕਰਾਂਗੇ। ਨਮਕ।
ਹੂੰ।
ਨਵੂ ਵੀ ਬੌਂਦਲੀ ਪਈ ਹੈ।
ਉਹੀ ਤਾਂ ਗੱਲ ਆ ਵੀ ਫਿਰ ਨਹੀਂ ਰੱਖਿਆ ਜਾਂਦਾ, ਨਾ ਰੱਖਿਆ ਕਰ। ਹਾਂ, ਉਹੀ ਗੱਲ ਤੇਰੀ ਜ਼ਰੂਰੀ ਤਾਂ ਨਹੀਂ। ਹੁਣ ਲਿੱਬੂ ਪਈ ਦੇਖੋ ਕਿ ਭੋਗ ਪਿਆ, ਜਲੇਬੀ ਪਈ, ਉਹ ਖਾ ਲਾ।
ਫਿਰ ਲੱਸੀ ਪੀ ਲਈ ਉਹਨੇ ਹੁਣ ਰੋਟੀ ਖਾ ਕੇ।
ਮੈਂ ਉਦੋਂ ਦੀ ਆਖੀ ਜਾਂਦੀ ਵੀ ਰੋਟੀ ਪਕਾ ਦੇ, ਖਾਣੀ ਹੈ ਤਾਂ। ਕਹਿੰਦੀ ਨਹੀਂ, ਤੇ ਮੰਮੀ ਖਾਊ ਤਾਂ ਖਾਊਂਗਾ। ਉਹ ਮੰਮੀ ਨਾ ਵੱਧਾ।
ਤਾਂ ਆਪਾਂ ਤੜਕਾ ਜੋ ਭੁੰਨਿਆ ਸੀ ਉਹ ਠਰ ਗਿਆ ਸੀ, ਹੁਣ ਆਪਾਂ ਗ੍ਰਾਈਂਡ ਕਰਕੇ ਫਿਰ ਤੜਕਾ ਲਾ
ਤੜਕਾ ਤਾਂ ਫਿਰ ਲਾਉਣਾ ਹੀ ਪੈਂਦਾ ਡੂੰਘੇ ਭੁੰਨੇ।
ਗ੍ਰੇਵੀ।
ਗਰੇਵੀ ਚ ਤਾਂ ਪਾਉਣਾ ਹੀ ਪੈਣਾ।
ਆਪਾਂ ਪਨੀਰ ਲਿਆਂਦਾ ਸੀ।
ਇਹਦੇ ਨੂੰ ਕੱਟ ਕੇ ਖਾ ਕੇ ਗਿਆ ਦੱਸੀ ਮੈਂ ਇਹ।
ਵਿੱਚ ਪਾਵਾਂਗੇ ਮਲਾਈ।
ਵਿੱਚ ਮਲਾਈ ਵੀ, ਦੁੱਧ ਵੀ।
ਦੁੱਧ ਵੀ, ਮਲਾਈ ਵੀ।
ਪਾਉਣਾ ਪੈਣਾ ਕਰੀਮ ਪਾਉਣੇ ਹੁੰਦੇ।
ਕਰੀਮ ਦੀ ਥਾਂ ਤੇ ਅਸੀਂ ਕਰਾਂਗੇ ਮਲਾਈ।
ਹਮ। ਜੱਗ ਟੁੱਟਿਆ ਪਿਆ।
ਹਾਂ, ਇਹ ਉਹਦੇ ਉਹ ਪਤਾ ਨਹੀਂ ਕਾਹਦੇ ਕੀ ਰਗੜਨਾ।
ਬਾਹਰ ਵੱਜ ਵੱਜ ਦੇਖੀ।
ਇੱਧਰ ਆਪਾਂ ਪਨੀਰ ਕੱਟੀ ਜਾਂਦੇ ਆ।
ਇਹ ਤਾਂ ਫਿਰ ਗ੍ਰੇਵੀ ਬਣਾਉਣੀ, ਮੈਂ ਸਾਰਾ ਵੇਸਣ ਭੁੰਨ ਕੇ ਪਾਉਂਗੀ। ਫਿਰ ਆਹ ਅੱਜ ਵੀ ਬਹੁਤ ਸੰਘਣਾ, ਮੈਂ ਅੱਜ ਮੈਨੂੰ ਹੋਰ ਜਗਤ ਤੇ ਕਹਿੰਦਾ ਕਿਵੇਂ? ਮੈਂ ਕਿਹਾ ਅੱਜ ਮੈਂ ਥੋੜਾ ਵੇਸਣ ਭੁੰਨ ਕੇ ਗ੍ਰੇਵੀ ਚ ਪਾਤਾ।
ਅੱਛਾ।
ਕਹਿੰਦਾ ਤਾਈਆਂ ਕੜੀ ਵਰਗੀਆਂ ਬੜੀਆਂ ਸੰਘਣੀ ਸੰਘਣੀ। ਫਿਰ ਐਡੀ ਕੜਾਹੀ ਤਾਂ ਭਰ ਕੇ ਬਣਾਉਣੀ ਪੈਂਦੀ ਹੈ।
ਤਾਂ ਹੁਣ ਤੜਕਾ ਭੁੱਜ ਗਿਆ ਸੀ ਆਪਣਾ, ਹੁਣ ਆਪਾਂ ਇਹਦੇ 'ਚ ਪਾਵਾਂਗੇ ਦੁੱਧ। ਇਹਨੂੰ ਵੀ ਰਿੰਨਣਾ ਹੁਣ, ਫਿਰ ਰੁੱਕ ਕੇ ਪਨੀਰ ਪਵਾਵਾਂਗੇ।
ਹੂੰ। ਹਾਂ, ਥੋੜਾ ਜਿਹਾ ਰਿੱਝ ਪਊਗੀ ਜਰਾ ਪਨੀਰ ਤਾਂ ਬਸ।
ਹੁਣ ਹਾਂਜੀ, ਤੇ ਥੋੜ੍ਹਾ ਹੁਣ ਆਪਾਂ ਇਹਨੂੰ ਰਿੰਨਾਂਗੇ ਪੰਜ ਕੁ ਮਿੰਟ, ਸੰਘਣੀ ਬੈਟਰ ਜਿਹੜਾ ਸੰਘਣਾ ਹੋ ਜਾਊਗੀ ਗ੍ਰੇਵੀ ਸਾਰੀ, ਫਿਰ ਆਪਾਂ ਇਹ 'ਚ ਪਨੀਰ ਪਾ ਦਾਂਗੇ। ਲਓ ਜੀ, ਆਪਣੀ ਗ੍ਰੇਵੀ ਰਿੱਝ ਰਿੱਝ ਕੇ ਪੂਰੀ ਤਰ੍ਹਾਂ ਸੰਘਣੀ ਹੋ ਗਈ ਸੀ ਤੇ ਆਪਾਂ ਹੁਣ ਇਹਦੇ 'ਚ ਪਾਤਾ ਪਨੀਰ।
ਦੋ ਕੁ ਮਿੰਟ ਸੇਕ ਲਵਾਉਣਾ ਇਹਦੇ।
ਹੁਣ ਆਪਾਂ ਦੋ ਚਾਰ ਮਿੰਟ ਹੋਰ ਸੇਕ ਲਵਾ ਲਾਂਗੇ, ਫਿਰ ਬਣ ਜੂ ਸ਼ਾਹੀ ਪਨੀਰ।
ਤਾਂ ਗਾਇਸ, ਇੱਥੇ ਬਣ ਗਿਆ ਸਾਡੀ ਸਬਜ਼ੀ, ਤਾਂ ਮੰਮਾ ਪਕਾਈ ਜਾਂਦੇ ਰੋਟੀਆਂ, ਤਾਂ ਇੱਥੇ ਬਣੀ ਜਾਂਦੀਆਂ ਸਾਡੀਆਂ ਸੇਵੀਆਂ। ਭੁੱਖ ਲੱਗੀ ਪਈ ਹੈ, ਦੇਖ ਦੇਖ ਕੇ ਭੁੱਖ ਲੱਗੀ ਜਾਂਦੀ ਹੈ। ਤੇ ਜਦ ਦੇਖ ਕੇ ਨਾ ਆਹ ਪਨੀਰ ਮੂੰਹ 'ਚ ਪਾਣੀ ਆਈ ਜਾਂਦਾ।
ਹੋਰ ਹੋਣਾ ਹੀ ਆ।
ਤਾਂ ਹੁਣ ਕਰੀ ਜਾਂਦੇ ਆ, ਆਪਾਂ ਰੋਟੀਆਂ ਪਕਾਈ ਜਾਂਦੇ ਆ। ਤਾਂ ਆਪਾਂ ਬਾਹਰ ਚੱਲਦੇ ਹਾਂ, ਬਾਹਰ ਸਾਰੇ ਬੈਠੇ ਆ, ਉਹ ਬੈਠੇ ਸਰ ਬੇਬੇ ਹੋਰੀ ਤਾਂ ਹਾਂ ਬੈਠੇ।
ਨਾ ਕਰ, ਅੱਖਾਂ 'ਚ ਵੱਜ ਗਈ।
ਤੇ ਇੱਥੇ ਸਾਡੀ ਲੂਸੀ ਵੀ ਬੈਠੀ ਆ ਇੱਕ ਜਗਦੀਆਂ।
ਕਿ ਵੀਡੀਓ ਬਣਾਉਣੀ ਹੈ? ਹੈਂ?
ਹਾਂ, ਆ ਬੈਠਾ ਲੂਸੀਆ ਸਾਡਾ।
ਚਲੋ।
ਰੋਟੀ ਖਾ ਲੋ,
ਚਲੋ ਖਾਓ ਫਿਰ ਰੱਖੋ।
ਭੁੱਖ ਲੱਗੀ ਆ ਇੱਧਰ।
ਕੋਈ ਨੀ, ਭੁੱਖ ਲੱਗੀ ਤਾਂ ਦੋ ਘੰਟੇ ਰੁਕ ਲਾ।
ਕਿਹੋ ਜਿਹਾ ਬਣਿਆ ਦੱਸੋ ਪਾਪਾ ਜੀ।
ਜੋ ਤੂੰ ਖਾ ਲੈ।
ਰੈਸਟੋਰੈਂਟਾਂ 'ਚ ਚੀਜ਼
ਮੈਂ ਹਜੇ ਨਹੀਂ ਖਾਂਦੀ, ਮੈਂ ਬਾਅਦ ਚ। ਤਾਂ ਗਾਇਜ਼, ਹੁਣ ਚੰਦ ਚੜ੍ਹ ਗਿਆ, ਪਤਾ ਨਹੀਂ ਤਾਂ ਪਤਾ ਨਹੀਂ ਮੰਮਾ ਨੇ ਮੈਨੂੰ ਬਾਹਰ ਸੱਦਿਆ। ਤਾਂ ਇੱਥੇ ਆਪਾਂ ਹੁਣ ਲੈ ਕੇ ਜਾਵਾਂਗੇ ਸਾਰੇ ਕੁਝ ਉੱਪਰ। ਤਾਂ ਸ਼ੁਕਰ ਮਸਾ ਚੜਿਆ ਚੰਦ। ਤਾਂ ਮੈਨੂੰ ਤਾਂ ਭੁੱਖ ਲੱਗੀ ਪਈ ਆ ਬਾਹਲੀ। ਤਾਂ ਹੁਣ ਮੰਮਾ ਇੱਥੇ ਰੈਡੀ ਹੋਇਆ। ਤਾਂ ਹੁਣ ਆਪਾਂ ਕੀ ਕਰਾਂਗੇ?
ਅਬ
ਪਾਪਾ ਕਿੱਥੇ ਆ?
ਹੈਂ?
ਪਾਪਾ
ਪਾਪਾ ਕੋਠੇ ਤੇ।
ਤੇ ਆ ਕਿਵੇਂ ਲੈ ਕੇ ਆਪਾਂ ਹੁਣ ਉਹਨਾਂ ਨੂੰ ਉੱਪਰ ਆਉਂਦੇ ਆ। ਚੱਕ ਪੀਸ। ਉਹ ਖੜੇ ਪਾਪਾ। ਕਿੱਥੇ ਪਾਪਾ ਜੀ? ਉੱਪਰ ਠੰਡ ਆ। ਮੈਂ ਕਿਹਾ ਉੱਪਰ ਤਾਂ ਠੰਡ ਆ।
ਹੂੰ।
ਹਾਂ ਪਾਪਾ, ਕਿੱਥੇ ਚੱਲ? ਗਾਇਸ, ਹੋ ਰਿਹਾ ਚੰਦ, ਮਸਾਂ ਹੀ ਨਿਕਲਿਆ ਅੱਜ। ਉਹ ਵੀ ਦਬਚੀ ਨਿਕਲੇਗਾ ਇੱਥੇ।
ਉਹ ਹਵਾ ਵਗੀ ਜਾਂਦੀ ਆ।
ਠੰਡ ਵਾਲੀ ਉਹ ਤੇ।
ਬੱਤੀ ਵੱਧ ਘੱਟ ਲੱਗ।
ਕੱਢਿਓ।
ਹੂੰ।
ਨਵੂ, ਹੁਣ ਪਿੱਛੇ ਹੋ ਜਾ।
ਅਸੀਂ
ਅੱਛਾ। ਥਾਲ ਫੜੋ।
ਕੀ ਬਣਾ?
ਹਾਂ, ਥਾਲ ਫੜੋ, ਥਾਲ ਥਾਲ ਫੜੋ ਪਹਿਲਾਂ। ਆਪਾਂ ਚਾਂਦੀ ਦੀ ਲਈ ਆ ਪਾਇਲ, ਚਾਂਦੀ ਦੀ ਕੁਛ ਕਰਦੇ ਨੇ। ਤੇ ਉਧਰੋਂ ਹੱਥ ਖੜੀ ਸਿਰ ਧਰੀ ਸੱਤਾਂ ਭਾਈਆਂ ਦੀ ਭੈਣ ਸੁਹਾਗਣ ਭਾਗਣ ਬਾਲੇ ਚੰਦ ਅਰਘ ਦਿੰਦੀ ਖੜੀ। ਆਪਾਂ ਕੁਛ ਕਿਹਾ ਨਹੀਂ। ਖੜੀ ਸਿਰ ਧਰੀ ਸੱਤਾਂ ਭਾਈਆਂ ਦੀ ਭੈਣ ਸੁਹਾਗਣ ਭਾਗਣ।
ਗਾਇਸ, ਐਤਕੀ ਸੀਗਾ ਮੇਰਾ ਦੂਜਾ ਵਰਤ, ਤਾਂ ਮੇਰਾ ਐਤਕੀ ਬਹੁਤ ਵਧੀਆ ਗਿਆ। ਤਾਂ ਤੁਸੀਂ ਵੀ ਦੱਸੋ ਕਮੈਂਟਾਂ 'ਚ ਕਿਹਨੇ ਕਿਹਨੇ ਵਰਤ ਰੱਖਿਆ। ਤਾਂ ਮੇਰੇ ਵੱਡੇ ਮੰਮਾ ਸੀਗੇ, ਉਹ ਵੀ ਰੱਖਦੇ ਹੁੰਦੇ ਸੀਗੇ। ਫਿਰ ਫਿਰ ਨਾ ਹੁਣ ਕੈਨੇਡਾ ਚਲੇ ਗਏ, ਤਾਂ ਉਹਨਾਂ ਨੇ ਫਿਰ ਉਹ ਵਰਤ ਵਧਾ ਗਏ ਸੀਗੇ ਇੱਥੇ ਆਪਦਾ।
ਕੈਨੇਡਾ।
ਤਾਂ ਹੁਣ ਉਹਨਾਂ ਨੇ ਵੰਡੇ, ਤਾਂ ਚਲੋ ਮੈਂ ਰੱਖ ਲੈਂਦੀ ਹਾਂ। ਤਾਂ ਹੁਣ ਤਾਂ ਕਮੈਂਟਾਂ 'ਚ ਦੱਸੋ ਕਿਹਨੇ ਕਿਹਨੇ ਵਰਤ ਰੱਖਿਆ। ਤਾਂ ਅੱਗੇ ਵੀ ਮੈਂ ਰੱਖੂੰਗੀ ਵਰਤ। ਤਾਂ ਚਲੋ ਹੁਣ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।